ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਦੋਸਤੋ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਗੁਰਦਾਸਪੁਰ ਦੇ ਆਲੇ ਦੁਆਲੇ ਦੀਆਂ ਤੇ ਗੁਰਦਾਸਪੁਰ ਸ਼ਹਿਰ ਦੀਆਂ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਕੁਝ ਐਸੀਆਂ ਜਗ੍ਹਾ, ਐਸੇ ਪਲੇਸਿਸ, ਐਸੀਆਂ ਹਿਸਟੋਰੀਕਲ ਜਗ੍ਹਾ ਜਿਹੜੀਆਂ ਨੇ, ਉਹ ਤੁਹਾਨੂੰ ਪੁਰਾਤਨ ਇਤਿਹਾਸ ਦੀਆਂ ਕੁਝ ਚੀਜ਼ਾਂ ਇੱਕ ਕਹਾਣੀ ਦੇ ਰੂਪ ਦੇ ਵਿੱਚ, ਇੱਕ ਸਟੋਰੀ ਦੇ ਰੂਪ ਦੇ ਵਿੱਚ ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਇਸ ਟਾਈਮ ਤੁਹਾਨੂੰ ਦੱਸ ਦਈਏ ਕਿ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਨੇੜੇ ਪਿੰਡ Gurdas Nangal ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਕ ਬਹੁਤ ਹੀ ਪੁਰਾਣੀ ਜਿਹੜੀ ਏ ਜੈਲਦਾਰਾਂ ਦੀ ਹਵੇਲੀ, ਜੈਲਦਾਰਾਂ ਦੀ ਹਵੇਲੀ ਜਿਹੜੀ ਕਿ ਉੱਨੀ ਸੌ ਇਕਤਾਲੀ ਤੋਂ ਬਣੀ ਹੋਈ ਜਿਹੜੀ ਇਹ ਜੈਲਦਾਰਾਂ ਦੀ ਹਵੇਲੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਬਹੁਤ ਜ਼ਿਆਦਾ ਪੁਰਾਤਨ ਇਹ ਹਵੇਲੀ ਜਿਹੜੀ ਏ ਉੱਨੀ ਸੌ ਇਕਤਾਲੀ ਭਾਰਤ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਦੀ ਬਣੀ ਹੋਈ ਇਹ ਇਮਾਰਤ, ਇਹ ਕੋਠੀ ਜਿਹੜੀ ਏ ਤਿੰਨ ਮੰਜ਼ਲਾ ਜਿਹੜਾ ਆ ਚਬਾਰਾ ਹਵੇਲੀ, ਜਾਂ ਇਹਨੂੰ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਜੇ ਕਹਿ ਲਈਏ ਤੇ ਕੋਠੀ, ਜੈਲਦਾਰਾਂ ਦੇ ਜਿਹੜਾ ਆਸਿਆਨਾ ਪਿੰਡ Gurdas Nangal ਦੇ ਵਿੱਚ ਜਿਹੜਾ ਹੈਰੀਟੇਜ ਆ, ਉਹ ਬਹੁਤ ਹੀ ਸੋਹਣੀ ਇੱਕ ਇਮਾਰਤ ਦੇ ਜਿਹੜੇ ਆ ਤੁਹਾਨੂੰ ਅੱਜ ਰੂਬਰੂ ਕਰਾਉਣ ਜਾ ਰਹੇ ਆ। ਬਹੁਤ ਹੀ ਸੁੰਦਰਤਾ ਦੇ ਨਾਲ ਨਿਖਰੀ ਹੋਈ, ਨਿਖਾਰੀ ਹੋਈ ਜਿਹੜੀ ਏ ਉਹ ਸਮੇਂ ਦੇ ਕਾਰੀਗਰਾਂ ਦੀ ਜਿਹੜੀ ਕਾਰੀਗਰੀ ਏ, ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਨਾਲ ਦੀ ਨਾਲ ਦੋਸਤੋ, ਇੱਥੇ ਜਿਹੜੀ ਆਪਾਂ ਫਿਲਹਾਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ, ਇਹਦੇ ਵਿੱਚ ਤਾਂ ਇਸ ਟਾਈਮ ਜਿਹੜਾ ਆ ਕੋਈ ਨਹੀਂ ਰਹਿੰਦਾ, ਕਿਉਂਕਿ ਇੱਥੋਂ ਦੂਸਰੀ ਜਗ੍ਹਾ 'ਤੇ ਸ਼ਿਫਟ ਹੋ ਚੁੱਕੇ ਨੇ। ਅਠਾਰਾਂ ਤੋਂ ਵੀਹ ਸਾਲ ਪਹਿਲਾਂ ਜਿਹੜੇ ਆ ਇਸ ਘਰ ਨੂੰ ਤਾਲੇ ਮਾਰ ਕੇ ਤਾਂ ਨਵੇਂ ਘਰ ਦੇ ਵਿੱਚ ਜਿਹੜੇ ਆ ਜੈਲਦਾਰ ਸ਼ਿਫਟ ਹੋ ਚੁੱਕੇ ਨੇ। ਪਰ ਇਸ ਤੋਂ ਵੀ ਪੁਰਾਤਨ ਕੁਝ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿਹੜੀਆਂ ਇਹਦੇ ਤੋਂ ਵੀ ਪੁਰਾਣੀਆਂ ਪੁਰਾਣੀਆਂ, ਜਿੱਥੇ ਇਹ ਸਾਰਾ ਪਰਿਵਾਰ ਪਹਿਲਾਂ ਰਹਿੰਦਾ ਸੀ, ਜਿੱਥੇ ਸਾਰਾ ਪਰਿਵਾਰ ਪਹਿਲਾਂ ਰਹਿੰਦਾ ਸੀ, ਉਹ ਇਮਾਰਤ ਵੀ ਜਿਹੜੀ ਉੱਨੀ ਸੌ ਇਕਤਾਲੀ ਤੋਂ ਵੀ ਪਹਿਲਾਂ ਦੀ ਉਹ ਇਮਾਰਤ, ਉਹ ਘਰ ਜੈਲਦਾਰਾਂ ਦਾ ਉਹ ਆਸਿਆਨਾ ਜਿਹੜਾ ਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਉੱਥੇ ਅਜੇ ਵੀ ਲੋਕ ਜਿਹੜੇ ਨੇ ਕੁ- ਕੁਝ ਜੈਲਦਾਰਾਂ ਦੀ ਜਿਹੜੀ ਅ, ਅੱਜ ਦੀ ਪੀੜ੍ਹੀ ਹੈ ਉਹ ਰਹਿ ਰਹੀ ਹੈ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਨੂੰ ਉਹਦੇ ਵੀ ਜਿਹੜੇ ਆ ਰੂਬਰੂ ਕਰਾਉਂਦੇ ਆ ਤੇ ਦਿਖਾਉਂਦੇ ਆ। ਬਣੇ ਰਹੋ ਸਾਡੇ ਇਸ ਵੀਡੀਓ ਦੇ ਐਂਡ ਤੱਕ ਤਾਂ ਕਿ ਤੁਹਾਨੂੰ ਜਿਹੜੀਆਂ ਸਾਰੀਆਂ ਤਸਵੀਰਾਂ ਅ, ਵਧੀਆ ਤਰੀਕੇ ਨਾਲ ਦਿਖਾਈਆਂ ਜਾਣ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਤਸਵੀਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਅਗਰ ਤੁਹਾਡੇ ਵੀ ਏਰੀਏ ਦੇ ਵਿੱਚ ਕੋਈ ਪੁਰਾਤਨ ਹਵੇਲੀ, ਕੋਈ ਪੁਰਾਤਨ ਗੱਲਬਾਤ, ਕੋਈ ਮੰਦਰ, ਮਸਜਿਦ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਹਿਸਟੋਰੀਕਲ ਪਲੇਸਸ ਹੈ ਤੇ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਜ਼ਰੂਰ ਕਰੋ ਤਾਂ ਕਿ ਅਸੀਂ ਆਪਣੇ ਦਰਸ਼ਕਾਂ ਦੇ ਰੂਬਰੂ ਤੁਹਾਡੇ ਉਸ ਏਰੀਏ ਨੂੰ ਵੀ ਕਰ ਸਕੀਏ। ਤੇ ਚਲੋ ਚੱਲਦੇ ਹਾਂ ਇਸ ਟਾਈਮ ਅੰਦਰ ਤੇ ਅੰਦਰ ਦਾ ਵਿਊ ਦਿਖਾਉਂਦੇ ਹਾਂ, ਨਾਲ ਦੀ ਨਾਲ ਦੂਸਰੇ ਪਾਸੇ ਜਾ ਕੇ ਜਿਹੜਾ ਆ ਉਹ ਵੀ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਆ ਸਾਂਝੀਆਂ ਕਰ ਲੈਂਦੇ ਹਾਂ।
ਤੇ ਦੋਸਤੋ, ਇੱਕ ਪਾਸੇ ਜਿਹੜਾ ਕਿ ਉੱਨੀ ਸੌ ਇਕਤਾਲੀ 'ਚ ਬਣਿਆ ਹੋਇਆ ਘਰ ਜਿਹੜਾ ਤੁਹਾਨੂੰ ਦਿਖਾਇਆ ਆ, ਜਿਹੜੀ ਤੁਹਾਨੂੰ ਮੈਂ ਦੱਸ ਰਿਹਾ ਵਾਂ ਕਿ ਪਿੰਡ Gurdas Nangal ਦੇ ਵਿੱਚ ਜਿਹੜੀਆਂ ਜੈਲਦਾਰਾਂ ਦੀਆਂ ਪੁਰਾਣੀਆਂ ਹਵੇਲੀਆਂ ਉੱਨੀ ਸੌ ਇਕਤਾਲੀ 'ਚ ਉੱਧਰ ਬਣੀ, ਉੱਨੀ ਸੌ ਬਤਾਲੀ ਦੇ ਵਿੱਚ ਸਾਹਮਣੀ ਬਿਲਡਿੰਗ ਜਿਹੜੀ ਹੈ ਤੁਸੀਂ ਦੇਖਦੇ ਪਏ ਹੋ, ਉੱਨੀ ਸੌ ਬਤਾਲੀ ਦੇ ਵਿੱਚ ਇਹ ਬਣੀ। ਪਰ ਇਸ ਤੋਂ ਪਹਿਲਾਂ ਜਦੋਂ ਪਰਿਵਾਰ ਪੁਰਾਣਾ, ਜਿਹੜੇ ਪੁਰਾਣੇ ਵੱਡੇ ਵਡੇਰੇ ਸੀ ਜਿਹੜੇ ਇਕੱਠੇ ਰਹਿੰਦੇ ਸੀ, ਜਦੋਂ ਇਕੱਠਾ ਪਰਿਵਾਰ ਰਹਿੰਦਾ ਸੀ ਤੇ ਉਦੋਂ ਦਾ ਜਿਹੜਾ ਆ ਇਹ ਮਾਹੌਲ ਆ, ਇਹ ਉਦੋਂ ਦੀਆਂ ਜਿਹੜੀਆਂ ਨੇ ਘੱਟ ਤੋਂ ਘੱਟ ਡੇਢ ਸੌ ਦੋ ਸੌ ਸਾਲ ਪੁਰਾਣੇ ਜਿਹੜੀ ਇਹ ਇਹ ਇਮਾਰਤ ਹੈ। ਇਹ ਉਸ ਸਮੇਂ ਦਾ ਘਰ ਜਿਹੜਾ ਆ, ਵਿਰਾਸਤ ਜਿਹੜੀ ਇਹ ਇਹਨਾਂ ਨੇ ਸਾਂਭ ਕੇ ਰੱਖੀ ਹੈ। ਤੇ ਸਾਡੇ ਨਾਲ ਇਸ ਟਾਈਮ ਸਰਦਾਰ ਰਣਜੋਤ ਸਿੰਘ ਜੀ ਜੈਲਦਾਰ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਇਮਾਰਤ ਜਿਹੜੀ ਡੇਢ ਸੌ ਦੋ ਸੌ ਸਾਲ ਤੋਂ ਜਿਹੜੀ ਪੁਰਾਣੀ ਇਮਾਰਤ ਇਹਨਾਂ ਨੇ ਸਾਂਭ ਕੇ ਰੱਖੀ ਹੋਈ ਉਹ ਆਪਣੇ ਆਪ 'ਚ ਜਿਹੜਾ ਆ ਆਪਣਾ ਪਿਛੋਕੜ, ਆਪਣਾ ਇਤਿਹਾਸ ਬਿਆਨ ਕਰਦੀ ਹੈ, ਕਿਉਂਕਿ ਨਾਨਕਸ਼ਾਹੀ ਇੱਟਾਂ ਦੇ ਨਾਲ ਬਣਿਆ ਹੋਇਆ ਇਹ ਘਰ ਆਪਣੇ ਆਪ 'ਚ ਹੀ ਦੱਸਦਾ ਹੈ ਕਿ ਮੈਂ ਕਿੰਨਾ ਪੁਰਾਣਾ ਵਾਂ। ਨਾਨਕਸ਼ਾਹੀ ਇੱਟਾਂ ਦੇ ਜਿੰਨੇ ਵੀ ਘਰ ਪੁਰਾਣੇ ਨੇ, ਤਕਰੀਬਨ ਤਕਰੀਬਨ ਜਿਹੜੇ ਨੇ ਉਹ ਸਾਰੇ ਦੇ ਸਾਰੇ ਜਿਹੜੇ ਆ ਦੋ ਸੌ ਤਿੰਨ ਸੌ ਸਾਲ ਪੁਰਾਣੇ ਨੇ। ਪਰ ਜਦੋਂ ਇਹਨਾਂ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਨੇ ਦੱਸਿਆ ਕਿ ਇਹ ਜਿਹੜਾ ਘਰ ਆ ਤਕਰੀਬਨ ਜਿਹੜਾ ਆ ਬਹੁਤਾ ਨਹੀਂ ਤਾਂ ਡੇਢ ਦੋ ਸੌ, ਪਰ ਮੈਨੂੰ ਲੱਗਦਾ ਵੀ ਇਹ ਡੇਢ ਦੋ ਸੌ ਸਾਲ ਤੋਂ ਵੀ ਪੁਰਾਣਾ ਘਰ ਆ, ਕਿਉਂਕਿ ਦੇਖਣ 'ਤੇ ਜਿਹੜੀ ਕਾਰਾਗਰੀ ਹੈ ਨਾ, ਜਿਹੜੀ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਕਾਰਾਗਰੀ, ਇਹ ਦਰਵਾਜ਼ੇ ਵੇਖੋ, ਉਸ ਸਮੇਂ ਦੇ ਦਰਵਾਜ਼ੇ ਜਿੰਨੇ ਇਹਦੇ ਵਿੱਚ ਕਿੱਲ ਜਿਹੜੇ ਨੇ ਉਹ ਲਾਏ ਹੋਏ ਨੇ। ਤੁਸੀਂ ਦੇਖਦੇ ਪਏ ਹੋ ਕਿ ਕਿੰਨੀ ਸੋਹਣੀ ਜਿਹੜੀ ਉਹਨਾਂ ਸਮਿਆਂ ਦੇ ਵਿੱਚ। ਅੱਜ ਵੀ ਬਹੁਤ ਸਾਰੇ ਜਿਹੜੇ ਇੱਥੇ ਕਲਾਕਾਰ ਨੇ, ਬਹੁਤ ਸਾਰੇ ਜਿਹੜੇ ਆਰਕੀਟੈਕਟ ਨੇ, ਬਹੁਤ ਸਾਰੇ ਜਿਹੜੇ ਇੱਥੇ ਕਾਰੀਗਰ ਨੇ, ਉਹ ਆਪਣੀ ਕਾਰੀਗਰੀ ਵਿਖਾਉਂਦੇ ਨੇ, ਪਰ ਜਿਹੜੀਆਂ ਉਸ ਸਮੇਂ ਦੀਆਂ ਕਾਰੀਗਰੀ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਉਸ ਸਮੇਂ ਦੀਆਂ ਹੈਰੀਟੇਜ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ ਵੀ ਅੱਜ ਵੀ ਜਿਹੜੀ ਏ ਇੱਥੇ ਉਹ ਵਿਰਾਸਤ ਜਿਹੜੀ ਏ ਸਾਂਭ ਕੇ ਰੱਖੀ ਹੋਈ ਏ। ਤੇ ਦਰਵਾਜ਼ੇ ਤੁਸੀਂ ਦੇਖੇ, ਜਿਹੜੀਆਂ ਨੇ ਨਾਨਕ ਸ਼ਾਹੀ ਇੱਟਾਂ ਜਿਹੜੀਆਂ ਨੇ ਉਹ ਤੁਸੀਂ ਦੇਖੀਆਂ, ਇਹ ਜਿਹੜੀਆਂ ਉਸ ਸਮੇਂ ਦੀਆਂ ਤਖਤੀਆਂ, ਬਾਰੀਆਂ ਜਾਂ ਕੰਧਾਂ ਦੇ ਉੱਤੇ ਜਿਹੜੀ ਮੀਨਾਕਾਰੀ ਉਹ ਤੁਸੀਂ ਦੇਖਦੇ ਪਏ ਹੋ। ਮੇਰੇ ਨਾਲ ਇਸ ਟਾਈਮ DPC Punjabi ਦੇ ਉੱਤੇ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਉਹਨਾਂ ਹੈਰੀਟੇਜ ਘਰਾਂ ਦੀਆਂ ਜਿਹੜੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਮੈਂ ਥੋੜ੍ਹਾ ਜਿਹਾ ਦੂਰ ਦੇ ਐਂਗਲ ਤੋਂ, ਇਹ ਘਰ ਜਿਹੜਾ ਆ ਉੱਨੀ ਸੌ ਇਕਤਾਲੀ 'ਚ ਬਣਨ ਤੋਂ ਪਹਿਲਾਂ ਦਾ, ਜਦੋਂ ਜੈਲਦਾਰਾਂ ਦਾ ਇਹ ਪਰਿਵਾਰ ਇਕੱਠਾ, ਜਿਹੜੇ ਵੱਡੇ ਵਡੇਰੇ ਨੇ ਉਹ ਇਕੱਠੇ ਰਹਿੰਦੇ ਸੀ ਇਸ ਘਰ ਦੇ ਵਿੱਚ। ਇਹਨਾਂ ਨੇ ਉੱਪਰੋਂ ਜਿਹੜੇ ਆ ਐ ਸਾਈਡ ਤੋਂ ਚਬਾਰੇ ਜਿਹੜੇ ਆ ਉਹ ਢਾਹ ਦਿੱਤੇ ਨੇ, ਪਰ ਜਿਹੜੀਆਂ ਇਹ ਉਸ ਸਮੇਂ ਦੀਆਂ ਜਿਹੜੀਆਂ ਇਸ ਟਾਈਮ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਤਸਵੀਰਾਂ, ਬਹੁਤ ਹੀ ਖੂਬਸੂਰਤ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਉਹ ਤਸਵੀਰਾਂ ਤੁਸੀਂ ਮੇਰੇ ਨਾਲ DPC Punjabi ਦੇ ਉੱਤੇ ਦੇਖਦੇ ਪਏ ਹੋ। ਬਹੁਤ ਵਧੀਆ ਕਾਰੀਗਰੀ, ਜਿਹੜੇ ਦਰਵਾਜ਼ੇ ਬਾਰੀਆਂ ਜਿਹੜੀਆਂ ਨੇ ਉਹ ਬਹੁਤ ਹੀ ਸੋਹਣੀਆਂ। ਤੁਹਾਨੂੰ ਦੱਸ ਦਈਏ ਵੀ ਚਗਾਠਾਂ ਦੀ ਮੋਟਾਈ ਹੈ ਜਿਹੜੀ ਉਹ ਵੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜਿਹੜੀ ਹੈ ਇਸ ਟਾਈਮ ਤੁਹਾਨੂੰ ਦੱਸ ਦਈਏ ਵੀ ਇਹਦੇ ਨਾਲ ਦੀਆਂ ਚਗਾਠਾਂ ਨਾ ਬਣਦੀਆਂ ਨਾ ਕੋਈ ਬਣਾਉਂਦਾ, ਪਰ ਉਸ ਸਮੇਂ ਦੀ ਜਿਹੜੀ ਕਾਰੀਗਰੀ ਹੈ ਉਹ ਤੁਸੀਂ ਦੇਖਦੇ ਪਏ ਹੋ ਕਿੰਨੀ ਵਧੀਆ ਤਰੀਕੇ ਦੇ ਨਾਲ ਜਿਹੜੀ ਹੈ ਉਸ ਸਮੇਂ ਦੀ ਜਿਹੜੀ ਹੈ ਨਿਕਾਸੀ ਕੀਤੀ ਹੋਈ ਹੈ। ਨਾਨਕਸ਼ਾਹੀ ਇੱਟਾਂ ਦਾ ਬਣਿਆ ਹੋਇਆ ਘਰ ਤੁਹਾਨੂੰ ਜਿਹੜਾ ਅਸੀਂ ਦਿਖਾ ਰਹੇ ਹਾਂ। ਇਹ ਜਿਹੜਾ ਘਰ ਆ ਉੱਨੀ ਸੌ ਇਕਤਾਲੀ ਤੋਂ ਪਹਿਲਾਂ, ਨਵੇਂ ਘਰ ਬਣਾਉਣ ਤੋਂ ਪਹਿਲਾਂ ਜਿਹੜਾ ਆ ਇਕੱਠਾ ਪਰਿਵਾਰ ਜਦੋਂ ਰਹਿੰਦਾ ਸੀ ਉਸ ਸਮੇਂ ਦਾ ਘਰ ਆ ਜਿਹੜਾ। ਤੁਹਾਨੂੰ ਦੱਸ ਦਈਏ ਕਿ ਜੇ ਮੈਂ ਥੋੜ੍ਹੀ ਜਿਹੀ ਹੋਰ ਤੁਹਾਨੂੰ ਇੱਥੋਂ ਬਰੀਕੀ ਵਿਖਾਉਣ ਦੀ ਕੋਸ਼ਿਸ਼ ਕਰਾਂ ਤੇ ਇਹ 'ਚ ਤੁਸੀਂ ਦੇਖਦੇ ਪਏ ਹੋ ਨਾਨਕਸ਼ਾਹੀ ਇੱਟਾਂ ਦੀ ਕਢਾਈ ਕਰਕੇ ਜਿਹੜੇ ਡਿਜ਼ਾਇਨ ਨੇ ਉਹ ਬਣਾਏ ਗਏ ਨੇ। ਇੱਕ ਡਿਜ਼ਾਇਨ ਜਿਹੜਾ ਆ ਲੱਕੜੀ ਦੇ ਵਿੱਚ ਜਿਹੜਾ ਅੱਜ ਕੱਲ੍ਹ ਰੋਸ਼ਨਦਾਨ, ਤੁਸੀਂ ਦੇਖੋ ਕਿੱਡਾ ਖੂਬਸੂਰਤ ਰੋਸ਼ਨਦਾਨ ਆ ਉਸ ਸਮੇਂ ਦਾ, ਕਿੰਨੀ ਬਰੀਕੀ ਦੇ ਨਾਲ ਨਿੱਕੀਆਂ ਨਿੱਕੀਆਂ ਜਿਹੜੀਆਂ ਗੱਟੀਆਂ ਜੀਆਂ ਲਾ ਕੇ ਕਿੰਨਾ ਖੂਬਸੂਰਤ ਜਿਹੜਾ ਡਿਜ਼ਾਇਨ, ਜਿਹੜਾ ਰੋਸ਼ਨਦਾਨਾਂ ਦਾ ਡਿਜ਼ਾਇਨ ਆ ਉਹ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਧਰ ਜੇਕਰ ਆਪਾਂ ਤੁਹਾਨੂੰ ਦਿਖਾਈਏ ਕਿ ਕੁਝ ਕੰਧਾਂ ਨੇ ਜਿਹੜੀਆਂ ਪੁਰਾਣੀਆਂ ਅਜੇ ਵੀ ਜਿਹੜੀਆਂ ਬਚੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਤੁਸੀਂ ਦੇਖੋ, ਇਹ ਸਾਰੀਆਂ ਦੀਆਂ ਜਿਹੜੀਆਂ ਇੱਟਾਂ ਨੇ ਨਾਨਕਸ਼ਾਹੀ ਇੱਟਾਂ ਦਾ ਉਸ ਸਮੇਂ ਦਾ ਜਿਹੜਾ ਘਰ ਆ, ਨਾਨਕਸ਼ਾਹੀ ਇੱਟਾਂ। ਤੁਹਾਨੂੰ ਦੱਸ ਦਈਏ ਵੀ ਇਹਨਾਂ ਇੱਟਾਂ ਤੋਂ ਹੀ ਪਤਾ ਲੱਗਦਾ ਆ ਕਿ ਇਹ ਘਰ ਆ ਜਿਹੜਾ ਕਿੰਨੇ ਸਾਲ ਪੁਰਾਣਾ ਆ, ਕਿੰਨੀਆਂ ਜਿਹੜੀਆਂ ਇੱਥੇ ਦੀਆਂ ਜਿਹੜੀਆਂ ਉਹ ਯਾਦਾਂ ਅਜੇ ਵੀ ਮੌਜੂਦ ਨੇ। ਗੁਰੂ ਨਾਨਕ ਸਾਹਿਬ ਜੀ ਦੀ ਜਿਹੜੀ ਦੇਖੋ ਬਾਬਾ ਮਰਦਾਨਾ ਜੀ, ਭਾਈ ਮਰਦਾਨਾ ਜੀ ਵੀ ਨਾਲ ਬੈਠੇ ਹੋਏ ਨੇ। ਗੁਰੂ ਨਾਨਕ ਸਾਹਿਬ ਦੀ ਉਸ ਸਮੇਂ ਦੀ ਜਿਹੜੀ ਤਸਵੀਰ ਕੰਧਾਂ ਦੇ ਉੱਤੇ ਜਿਹੜੀ ਉਹ ਲੀਕੀ ਹੋਈ ਏ। ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਜਿਹੜੀ ਬਹੁਤ ਜ਼ਿਆਦਾ ਸਪਸ਼ਟ ਤਾਂ ਨਹੀਂ ਦਿਖਾਈ ਦੇ ਰਹੀ, ਪਰ ਜੇਕਰ ਤੁਸੀਂ ਗੌਰ ਦੇ ਨਾਲ ਇਹਨੂੰ ਦੇਖਣ ਦੀ ਕੋਸ਼ਿਸ਼ ਕਰੋਗੇ ਤੇ ਭਾਈ ਮਰਦਾਨਾ ਜੀ ਇਸ ਟਾਈਮ ਗੁਰੂ ਨਾਨਕ ਸਾਹਿਬ ਪਹਿਲੀ ਪਾਤਸ਼ਾਹੀ ਦੇ ਕੋਲ ਬੈਠੇ ਹੋਏ ਨੇ। ਇਹ ਦੇਖੋ ਵੀ ਕਿੰਨੀ ਪੁਰਾਤਨ ਆ, ਕਿੰਨੀ ਵਧੀਆ ਤਰੀਕੇ ਦੇ ਨਾਲ ਜਿਹੜੀ ਹੈ ਉਹ ਚੀਜ਼ ਬਣਾਈ ਹੋਈ ਹੈ। ਤੇ ਇੱਧਰ ਨੂੰ ਜੇਕਰ ਆਪਾਂ ਥੋੜ੍ਹਾ ਅੱਗੇ ਚੱਲਦੇ ਹਾਂ ਤੇ ਬਹੁਤ ਹੀ ਖੂਬਸੂਰਤ ਇਹ ਜਿਹੜੀਆਂ ਤਸਵੀਰਾਂ ਨੇ, ਇਹ ਤਸਵੀਰਾਂ ਲੱਭਣੀਆਂ ਜਾਂ ਦੇਖਣੀਆਂ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਨਾਨਕਸ਼ਾਹੀ ਇੱਟਾਂ ਜੇਕਰ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਤੇ ਤੁਸੀਂ ਮੇਰੇ ਨਾਲ ਦੇਖਦੇ ਪਏ ਹੋ ਵੀ ਨਾਨਕਸ਼ਾਹੀ ਇੱਟਾਂ ਦੇ ਬਣੇ ਹੋਏ ਇਸ ਘਰ ਨੂੰ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਡੇਢ ਸੌ ਦੋ ਸੌ ਸਾਲ ਪੁਰਾਣਾ ਇਹ ਘਰ ਹੀ। ਤੇ ਬਾਕੀ ਦੀ ਗੱਲਬਾਤ ਹੈ ਜਿਹੜੀ ਸਾਡੇ ਨਾਲ ਰਣਜੋਤ ਸਿੰਘ ਜੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਇਹ ਜਿਹੜੀ ਇਹ ਕਿੰਨੇ ਚਿਰ ਤੋਂ ਜਿਹੜੀ ਇਹ ਇਹ ਸਾਰੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਸਾਰੀਆਂ ਕਰ ਲੈਂਦੇ ਹਾਂ ਤੇ ਇਸ ਦੇ ਬਾਰੇ ਜਿਹੜੀ ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਦੋਸਤੋ ਉਸ ਸਮੇਂ ਦੇਖੋ ਕੰਧਾਂ ਦੇ ਉੱਤੇ ਜਿਹੜੀ ਮੀਨਾਕਾਰੀ, ਇਹ ਦੇਖੋ ਘੁੱਗੀਆਂ ਮੋਰ, ਘੁੱਗੀਆਂ ਮੋਰਾਂ ਦੇ ਨਾਲ ਵੀ ਜਿਹੜੀ ਇਹ ਉਸ ਸਮੇਂ ਦੀ ਮੀਨਾਕਾਰੀ ਜਿਹੜੀ ਹੈ ਇੱਥੇ ਨਜ਼ਰ ਆ ਰਹੀ ਹੈ। ਇੱਧਰਲੀ ਸਾਈਡ 'ਤੇ ਵੀ ਜਿਹੜੀਆਂ ਨੇ ਸਾਰੀਆਂ ਜੀ ਸਾਰੀਆਂ ਦਿਖਾਈ ਦੇ ਰਹੀਆਂ ਨੇ। ਨਾਲ ਦੀ ਨਾਲ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਕਿ ਉੱਨੀ ਸੌ ਇਕਤਾਲੀ ਤੋਂ ਵੀ ਪਹਿਲਾਂ ਦਾ ਜਿਹੜਾ ਡੇਢ ਸੌ ਦੋ ਸੌ ਸਾਲ ਪੁਰਾਣਾ ਜਿਹੜਾ ਘਰ ਆ ਤੁਹਾਨੂੰ ਦਿਖਾਇਆ ਆ। ਤੇ ਇਸ ਟਾਈਮ ਸਾਡੇ ਨਾਲ ਰਣਜੋਤ ਸਿੰਘ ਜੀ ਵੀ ਮੌਜੂਦ ਨੇ ਤੇ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਉਹ ਇਸ ਤੇ ਥੋੜ੍ਹਾ ਜਿਹਾ ਚਾਨਣਾ ਪਾਉਣ। ਹਾਂਜੀ ਭਾਜੀ, ਚਾਨਣਾ ਪਾਓ ਜੀ।
ਇਹ ਸਾਡਾ ਘਰ ਜੈਲਦਾਰ ਘਰ ਵੱਜਦਾ। ਸਾਡੇ ਬਜ਼ੁਰਗ ਦੇ ਦੋ ਸੌ ਸਾਲ ਪੁਰਾਣਾ ਇਹ ਘਰ ਆ। ਸਾਡਾ ਇੱਕ ਘਰ ਇਕਤਾਲੀ ਦਾ ਬਣਿਆ, ਇੱਕ ਬਤਾਲੀ ਦਾ ਬਣਿਆ ਬਾਅਦ 'ਚ। ਤੇ ਇੱਥੇ ਬਜ਼ੁਰਗ ਦੋਵੇਂ ਸਾਡੇ ਦਾਦੇ ਰਹਿੰਦੇ ਸੀ, ਕਰਤਾਰ ਸਿੰਘ, ਹਜ਼ਾਰਾ ਸਿੰਘ। ਤੇ ਇਹ ਜਿਹੜੀ ਬਿਲਡਿੰਗ ਆ ਆਪ ਉਹਨਾਂ ਤਿਆਰ ਕੀਤੀ ਸੀ। ਤੇ ਮਤਲਬ ਅਸੀਂ ਉੱਥੇ ਰਹਿ ਰਹੇ ਹਾਂ, ਉਹ ਸਾਂਭ ਸੰਭਾਲ ਕੀਤੀ ਕਾਫੀ ਇਹਦੀ ਮੈਂ। ਤੇ ਕੁਛ ਇੱਥੇ ਸੇਂਕ ਲੱਗ ਗਈ ਸੀ, ਸੇਂਕ ਤੋਂ ਬਾਅਦ ਫਿਰ ਛੱਤਾ ਇੱਧਰ ਸਾਡਾ ਹਾਲ ਹੀ, ਕੋਠੜੀਆਂ ਸੀ, ਤਿੰਨ ਕੋਠੜੀਆਂ ਸੀ, ਇੱਕ ਵੱਡਾ ਹਾਲ ਸੀ, ਉੱਤੇ ਵੀ ਚੁਬਾਰੇ ਸੀ, ਉਹ ਸਾਰੇ ਢਾਏ ਨੇ ਥੋੜ੍ਹੇ ਬਹੁਤੇ, ਜਿੰਨੀ ਕੁ ਵਰਤੋਂ ਵਾਲੇ ਉਹ ਬਾਕੀ ਰੱਖੇ ਨੇ, ਉਹ ਸਾਂਭੀ ਸੰਭਾਲ ਕੀਤੀ ਆ। ਤੇ ਬਾਕੀ ਬਹੁਤ ਵਧੀਆ ਵਾ, ਠੰਡੇ ਅੰਦਰ ਨੇ। ਤੇ ਅਜੇ ਵੀ ਕੋਸ਼ਿਸ਼ ਕਰਦੇ ਕਿ ਇਹਨੂੰ ਜਿੱਦਾਂ ਹੋਰ ਬਣਾਈਏ ਮੁੜ ਕੇ, ਤੇ ਇਸ ਕਰਕੇ ਅਸੀਂ ਬਾਹਰ ਵੀ ਨਹੀਂ ਨਿਕਲ ਸਕਦੇ। ਤੇ ਬਾਕੀ ਇਹ ਕਾਫੀ ਵਧੀਆ ਬਣਿਆ ਸੀ, ਸੋਹਣਾ ਬਣਿਆ, ਇਹਨੂੰ ਮੇਨਟੇਨ ਕੀਤਾ ਬਾਅਦ ਚ ਅਸੀਂ। ਬਾਕੀ ਜਿਹੜਾ ਰਹਿਣ ਵਾਲਾ ਸਾਡਾ ਪਰੇ ਬਣਿਆ ਪਿਆ ਵਾ, ਇਹ ਵੀ ਅਸੀਂ ਵਰਤੋਂ 'ਚ ਰੱਖਿਆ ਤੇ ਬਹੁਤ ਹੀ ਵਧੀਆ ਵਾ।
ਜਿਹੜੀ ਇਹ ਕਿੰਨੇ ਕੁ ਸਾਲ ਪੁਰਾਣਾ ਲੱਗਦਾ ਲਗਭਗ?
ਇਹ ਘੱਟੋ ਘੱਟ ਪੌਣੇ ਦੋ ਸੌ ਸਾਲ ਪੁਰਾਣਾ, ਪੌਣੇ ਦੋ ਸਾਲ ਪੁਰਾਣਾ।
ਪੁਰਾਣੇ ਪੌਣੇ ਦੋ ਸੌ, ਦੋ ਸੌ ਦੇ ਲਾਗੇ ਜਾ ਕੇ ਲੱਗ।
ਹਾਂਜੀ ਹਾਂਜੀ।
ਕਿਆ ਬਾਤ ਹੈ ਜੀ।
ਤੇ ਇਹ ਸਾਡੇ ਆਪ ਬਜ਼ੁਰਗਾਂ ਤਿਆਰ ਕੀਤਾ ਹੈ, ਆਪ ਛੱਪੜ ਤੋਂ ਇੱਟ ਆਵਾ ਤਿਆਰ ਕਰਕੇ ਭੱਠਾ ਲਾ ਕੇ ਆਪ ਇੱਥੋਂ ਛੱਪੜ ਇੱਟਾਂ ਤਿਆਰ ਕਰਾ ਕੇ ਤੇ ਫੇਰ ਇਸ ਚੜਾਈ ਕੀਤੀ। ਮੁਸਲਮਾਨ ਕਾਰੀਗਰ ਸੀ ਉਦੋਂ, ਸਭ ਟਾਹਲੀ ਦੀ ਲੱਕੜ ਲੱਗੀ ਤੇ ਬਹੁਤ ਹੀ ਖੂਬਸੂਰਤ ਬਣਿਆ ਸੀ ਉਦੋਂ। ਤੇ ਅਜੇ ਕਾਫੀ ਢਾਤਾ ਸੀ ਉਤੋਂ ਸੇਕ ਲੱਗਣ ਕਾਰਨ।
ਤੇ ਇੰਨੀ ਪੁਰਾਣੀ ਜਿਸ ਤਰ੍ਹਾਂ ਇਮਾਰਤ ਆ, ਤੇ ਇਸ ਟਾਈਮ ਤੁਹਾਡੀ ਕਿੰਨਵੀਂ ਪੀੜ੍ਹੀ ਇੱਥੇ ਰਹਿ ਰਹੀ ਹੈ?
ਹਾਂਜੀ, ਸਾਡੀ ਜੀ ਚੌਥੀ ਪੀੜ੍ਹੀ ਆ ਗਈ ਜਿੱਥੇ ਪੜਦਾਦਾ, ਦਾਦਾ, ਪਿਤਾ ਜੀ ਸਾਡੇ ਤੇ ਅਸੀਂ ਹੁਣ ਚੌਥਾ।
ਇੱਥੇ ਚੌਥੀ ਪੀੜ੍ਹੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਸਾਰਿਆਂ ਦਾ ਜਿਹੜਾ ਜਿਹੜਾ ਪੂਰੇ ਦਾ ਪੂਰਾ ਅੰਦਰ ਮਤਲਬ ਤੁਸੀਂ ਜਿਹੜਾ ਦਿਖਾ ਰਹੇ ਹੋ, ਹਨਾ?
ਹਾਂਜੀ। ਤੇ ਇੱਥੇ ਹੁਣ ਕੁਛ ਇਹ ਵਰਤੋਂ 'ਚ ਲਿਆਂਦਾ ਜੇ, ਕੁਛ ਉੱਧਰ ਅਸੀਂ ਆਪਣੇ ਚੱਲਦੇ ਆ, ਉੱਧਰ ਵਿਖਾਉਂਦੇ ਆ ਜਿਹੜਾ ਮੇਨਟੇਨ ਕੀਤਾ ਇਕਤਾਲੀ ਦਾ ਬਣਿਆ ਜਿਹੜਾ। ਤੇ ਬਾਕੀ ਚਲੋ ਉੱਧਰ ਚੱਲਦੇ ਆ, ਵਿਖਾਉਂਦੇ ਆ। ਆਹ ਵੇਖੋ ਕਿੰਨੀ ਕੰਧ ਚੌੜੀ ਆ ਨਾਨਕਸ਼ਾਹੀ ਦੀ, ਸਾਰੀ ਢਾਈ ਫੁੱਟ ਹੋਣੀ ਜੇ। ਬਾਕੀ ਵੇਖ ਲਓ ਇੱਧਰ ਖਿੱਚੋ ਮਾੜਾ ਜਿਹਾ, ਉੱਤੋਂ ਖਿੱਚੋ। ਆਓ ਜੀ ਤੁਸੀਂ, ਇਹ ਸਾਡਾ ਇਕਤਾਲੀ ਦਾ ਬਣਿਆ ਜੀ ਇਹ, ਇਹਨੂੰ ਮੇਨਟੇਨ ਕੀਤਾ ਸਾਰੇ ਨੂੰ ਮਕਾਨ। ਹਾਂਜੀ, ਇੱਧਰ ਪੱਲੇ ਇੱਧਰ ਹੋ ਜਾਓ। ਆਹ ਆਹ ਛੱਤਾਂ ਵੇਖਿਓ ਤੁਹਾਨੂੰ ਵਿਖਾਵਾਂ। ਸੰਦੂਕੀ ਛੱਤਾਂ ਨੇ ਜੀ ਪੁਰਾਣੀਆਂ ਪਹਿਲੀਆਂ, ਤੇ ਬਹੁਤ ਸੋਹਣੇ ਠੰਡੇ ਕਮਰੇ ਨੇ, ਮੇਨਟੇਨ ਕਰਕੇ ਰੱਖੇ ਨੇ ਸਾਰਾ। ਆਹ ਵੀ ਖਿੱਚੋ ਸਾਰੇ, ਇੱਧਰ ਵੀ ਵਿਖਾ ਦੇ। ਇਹਦੇ ਉੱਪਰ ਵੀ ਚੁਬਾਰੇ ਨੇ, ਉਹ ਵੀ ਬਹੁਤ ਵਧੀਆ ਨੇ, ਠੰਡੇ ਨੇ। ਪਿੱਛੇ ਲਾ ਪਿੱਛੇ। ਇੱਥੇ ਰਹਿਣ ਦਾ ਬਹੁਤ ਆਨੰਦ ਆਉਂਦਾ, ਬਹੁਤ ਠੰਡੇ ਨੇ, ਗਰਮੀ 'ਚ ਬਹੁਤ ਹੀ ਠੰਡੇ ਨੇ। ਤੇ ਉੱਨੀ ਸੌ ਇਕਤਾਲੀ ਦੇ ਬਣੇ ਨੇ, ਤੇ ਹੁਣ ਮੇਨਟੇਨ ਕਰਕੇ ਸੈੱਟ ਰੱਖੇ ਨੇ। ਚਲੋ ਕਿਤੇ ਪਾਣੀ ਹੈ, ਠੰਡਾ ਪਾਣੀ ਪੂਣੀ ਪਿਆਇਓ। ਇੱਧਰ ਤੋਂ ਵੇਖਣ ਨਹੀਂ, ਇੱਧਰ ਪੁੱਤਰਾ ਮਤਲਬ ਆਹੋ ਜਗ੍ਹਾ ਉੱਪਰੋਂ ਤਾਂ ਨੂੰ ਬਿਲਡਿੰਗ ਦੇਖਦਾ ਆ ਬਣੇ, ਇੱਧਰ ਬਣੇ ਹੋ ਗਏ, ਉੱਧਰ ਨੂੰ ਖਿੱਚ ਨਾਨਕਸ਼ਾਹੀ ਆ। ਆਓ ਜੀ ਉੱਪਰ ਵੀ ਵਿਖਾਉਂਦੇ ਆ ਤੁਹਾਨੂੰ, ਪੁਰਾਣੀ ਪੌੜੀ ਆ ਜੀ ਬਾਲਿਆਂ ਵਾਲੀ ਉੱਤੇ। ਆ ਗਏ ਵੇਖੋ ਜੀ ਛੱਤ ਬਾਲੇ ਵਾਲੀ, ਇੰਨੇ ਠੰਡੇ ਨੇ ਕੋਈ ਹਿਸਾਬ ਨਹੀਂ। ਇਹਨਾਂ ਨੂੰ ਮੇਨਟੇਨ ਕੀਤਾ ਉੱਨੀ ਸੌ ਇਕਤਾਲੀ ਵਾਲਿਆਂ ਨੇ।
ਤੇ ਦੋਸਤੋ, ਇਸ ਟਾਈਮ ਅਸੀਂ ਦੂਸਰੇ ਪਾਸੇ ਜਿਹੜਾ ਕਿ ਉੱਨੀ ਸੌ ਬਤਾਲੀ ਦੇ ਵਿੱਚ ਇਹਨਾਂ ਨੇ ਬਣਾਇਆ, ਇਹ ਵੀ ਜਿਹੜਾ ਆ ਕਾਫੀ ਪੁਰਾਣਾ, ਜਾਣੀ ਕਿ ਅੱਸੀ ਤੋਂ ਪਚਾਸੀ ਸਾਲ ਪੁਰਾਣਾ ਇਹ ਵੀ ਜਿਹੜਾ ਆ, ਇਹ ਜਿਹੜਾ ਆ ਇਹ ਦੱਸਿਆ ਜਾ ਰਿਹਾ ਕਿ ਰਣਜੋਤ ਸਿੰਘ ਹੋਣਾ ਵੱਲੋਂ ਕਿ ਇਹ ਇਹਨਾਂ ਦੇ ਦਾਦਾ ਸ਼੍ਰੀ ਨੇ ਜਿਹੜਾ ਆ ਬਣਾਇਆ। ਦਾਦਾ ਸ਼੍ਰੀ ਨੇ ਜਦੋਂ ਇਹ ਬਣਾਇਆ ਤੇ ਇਹ ਵੀ ਬਹੁਤ ਪੁਰਾਣਾ। ਤੁਹਾਨੂੰ ਦੱਸਦੀ ਕਿ ਖੂਬਸੂਰਤੀ ਅੱਜ ਦੀਆਂ ਜਿਹੜੀਆਂ ਚੀਜ਼ਾਂ ਨੇ, ਅੱਜ ਦੇ ਜਿਹੜੇ ਘਰ ਨੇ, ਉਹ ਤਾਂ ਖੂਬਸੂਰਤ ਹੈ ਹੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਜੇ ਖੂਬਸੂਰਤੀ ਨੂੰ ਮੇਨਟੇਨ ਰੱਖਿਆ ਜਾਵੇ ਤੇ ਉੱਨੀ ਸੌ ਇਕਤਾਲੀ 'ਚ ਬਣੇ ਹੋਏ ਘਰ ਨੂੰ ਇੰਨਾ ਵਧੀਆ ਮੇਰੇ ਖਿਆਲ ਨਾਲ ਤਾਂ ਸ਼ਾਇਦ ਕੋਈ ਵੀ ਕੋਠੀ। ਵੇਖੋ, ਇਸ ਟਾਈਮ ਅਸੀਂ ਉੱਪਰਲੇ ਚਬਾਰੇ 'ਚ ਹਾਂ, ਪਰ ਜਿਹੜੇ ਅੱਜ ਕੱਲ੍ਹ ਦੇ ਲੈਂਟਰਾਂ ਵਾਲੇ ਚਬਾਰੇ ਨੇ ਉੱਥੇ ਤੁਸੀਂ ਜਾ ਹੀ ਨਹੀਂ ਸਕਦੇ ਕਿਉਂਕਿ ਇੰਨੀ ਜ਼ਿਆਦਾ ਗਰਮੀ ਪੈਦਾ ਹੋ ਜਾਂਦੀ ਹੈ। ਪਰ ਮੈਂ ਤੁਹਾਨੂੰ ਦੱਸਦਾ ਵਾਂ ਕਿ ਇਸ ਟਾਈਮ ਅਸੀਂ ਪੱਖਾ ਵੀ ਬੰਦ ਕੀਤਾ ਹੋਇਆ ਆ, ਪਰ ਫੇਰ ਵੀ ਜਿਹੜਾ ਆ ਇੱਥੇ ਇੰਨਾ ਜ਼ਿਆਦਾ ਠੰਡਾ ਮੌਸਮ ਆ ਕਿ ਕੁਝ ਨਾ ਪੁੱਛੋ। ਬਾਹਰ ਕੜਕਦੀ ਧੁੱਪ ਚੋਂ ਅਸੀਂ ਅੰਦਰ ਜਦੋਂ ਆਏ ਆ ਨਾ, ਤੇ ਅੰਦਰ ਆਣ ਕੇ ਜਦੋਂ ਇੱਥੇ ਆਪਾਂ ਦੇਖਿਆ ਤੇ ਉੱਪਰਲੇ ਚਬਾਰੇ ਜਦ ਕਿ ਹੀਟ ਹੋ ਜਾਂਦੇ ਆ, ਗਰਮ ਹੋ ਜਾਂਦੇ ਆ, ਪਰ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੇ ਇਹ ਮਾਹੌਲ ਨੇ, ਦੇਖੋ ਗੁਰੂ ਨਾਨਕ ਸਾਹਿਬ ਜੀ ਦੀ ਫੋਟੋ ਤੇ ਮਾਹੌਲ ਦੇਖੋ ਤੁਸੀਂ, ਉੱਨੀ ਸੌ ਇਕਤਾਲੀ ਚ ਬਾਲਿਆਂ ਵਾਲੇ ਕਮਰੇ, ਉੱਪਰ ਪੁਰਾਣੇ ਜ਼ਮਾਨੇ ਦੀ ਜਿਹੜੀ ਟੈਲ ਆ, ਸਤੀਰ ਵੇਖੋ ਉਸ ਸਮੇਂ ਦੇ ਜਿਹੜੇ ਲੱਗੇ ਹੋਏ ਆ। ਪਰ ਇਹਨੂੰ ਜਿਹੜਾ ਬਣਾਇਆ ਹੋਇਆ ਆ ਅੱਜ ਕੱਲ੍ਹ ਦੇ ਲਗਜ਼ਰੀ ਹਾਊਸ ਨਾਲੋਂ ਕਿਤੇ ਘੱਟ ਨਹੀਂ ਹੈਗਾ। ਜੇਕਰ ਕਿਸੇ ਚੀਜ਼ ਨੂੰ ਮੇਨਟੇਨ ਕਰਕੇ ਬਣਾਇਆ ਜਾਵੇ, ਜੇ ਕਿਸੇ ਚੀਜ਼ ਨੂੰ ਮੇਨਟੇਨ ਕਰਕੇ ਰੱਖਿਆ ਜਾਵੇ, ਤੇ ਮੇਰੇ ਖਿਆਲ ਨਾਲ ਇਹਦੇ ਵਰਗੀ ਕੋਈ ਗੱਲਬਾਤ ਹੀ ਨਹੀਂ ਗੀ। ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਜਿਹੜਾ ਆ ਇਹਨੂੰ ਜਿਹੜਾ ਆ ਸਾਂਭ ਸੰਭਾਲ ਕਰਕੇ ਰੱਖਿਆ ਹੋਇਆ ਆ ਤੇ ਬਹੁਤ ਹੀ ਸੋਹਣਾ। ਅੰਦਰ ਆਣ ਕੇ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕਿਸੇ ਪੁਰਾਣੇ ਉੱਨੀ ਸੌ ਇਕਤਾਲੀ ਦੇ ਘਰ ਦੇ ਵਿੱਚ ਜਾਂ ਉੱਨੀ ਸੌ ਬਤਾਲੀ ਦੇ ਘਰ ਦੇ ਵਿੱਚ ਇਸ ਟਾਈਮ ਘੁੰਮ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਬਿਲਕੁਲ ਨਹੀਂ ਲੱਗਦਾ। ਜਦੋਂ ਅਸੀਂ ਅੰਦਰ ਆਏ ਆ ਤਾਂ ਤੁਹਾਨੂੰ ਦੱਸ ਦਈਏ ਕਿ ਬਿਲਕੁਲ ਐਂ ਲੱਗ ਰਿਹਾ ਵੀ ਆਪਾਂ ਇੱਕ ਨਵੇਂ ਘਰ ਦੇ ਵਿੱਚ, ਬਿਲਕੁਲ ਅੱਜ ਕੱਲ੍ਹ ਦੇ ਜ਼ਮਾਨੇ ਵਾਲੇ ਘਰ ਦੇ ਵਿੱਚ ਜਿਹੜਾ ਆ ਆ ਗਏ ਆ। ਤੁਸੀਂ ਦੇਖਦੇ ਪਏ, ਜੇਕਰ ਆਪਾਂ ਬਾਹਰੋਂ ਬਾਹਰੀ ਦਿੱਖ ਵੇਖੀਏ ਤੇ ਉੱਨੀ ਸੌ ਇਕਤਾਲੀ ਬਤਾਲੀ ਦੇ ਬਣੇ ਹੋਏ ਘਰ, ਪੌੜੀਆਂ ਦਾ ਜਿਹੜਾ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਮੇਰੇ ਨਾਲ ਹਿਸਾਬ ਕਿਤਾਬ ਕਿ ਉੱਨੀ ਸੌ ਇਕਤਾਲੀ ਤੋਂ ਜਿਹੜੇ ਬਣੇ ਹੋਏ ਆ। ਇਹ ਦੇਖੋ, ਇਹਦੇ ਤੇ ਸਭ ਤੋਂ ਵੱਡੀ ਚੀਜ਼ ਵੇਖੋ ਵੀ ਉਸ ਸਮੇਂ ਦੀਆਂ ਜਿਹੜੀਆਂ ਕੰਧਾਂ ਆ, ਘੱਟੋ ਘੱਟ ਡੇਢ ਡੇਢ ਫੁੱਟ ਜਿਹੜੀਆਂ ਨੇ, ਦੋ ਦੋ ਫੁੱਟ ਦੀਆਂ ਜਿਹੜੀਆਂ ਕੰਧਾਂ ਨੇ, ਇਹ ਤਕਰੀਬਨ ਤਕਰੀਬਨ ਇੰਨੀਆਂ ਚੌੜੀਆਂ ਨੇ ਕਿ ਅੱਜ ਦੇ ਜ਼ਮਾਨੇ 'ਚ ਚਾਰ ਇੰਚੀ ਦੇ ਪਰਦੇ ਕਰਕੇ ਤਾਂ ਅਸੀਂ ਕਹਿੰਦੇ ਹਾਂ ਵੀ ਅਸੀਂ ਬੜਾ ਤਗੜਾ ਜਿਹੜੀ ਇਹ ਚੀਜ਼ ਬਣਾ ਦਿੱਤੀ ਏ। ਪਰ ਮੇਰੇ ਖਿਆਲ ਨਾਲ ਜਿਹੜੀ ਇਹ ਚੀਜ਼ ਆ ਉਸ ਸਮੇਂ ਦੀ ਜਿੰਨੇ ਪੈਸਿਆਂ 'ਚ ਅੱਜ ਜਿਹੜਾ ਆ ਅਸੀਂ ਚੰਗੀ ਭਲੀ ਜਿਹਨੂੰ ਕੋਠੀ ਕਹਿੰਦੇ ਆ ਬਣਾ ਲੈਂਦੇ ਆ, ਜੇ ਉਸ ਜ਼ਮਾਨੇ 'ਚ ਇੰਨੇ ਪੈਸੇ ਹੁੰਦੇ ਤੇ ਸ਼ਾਇਦ ਪਤਾ ਨਹੀਂ ਕੀ ਕੀ ਬਣ ਜਾਣਾ ਸੀ। ਤੇ ਉਸ ਜ਼ਮਾਨੇ ਦੇ ਉਹਨਾਂ ਪੈਸਿਆਂ ਦੇ ਨਾਲ ਤੁਸੀਂ ਆਪ ਹਿਸਾਬ ਲਗਾ ਲਓ ਕਿ ਕਿੰਨੀ ਸੋਹਣੀ ਤਰਾਸਦੀ। ਤੁਹਾਨੂੰ ਦੱਸ ਦਈਏ ਕਿ ਵੀ ਇਹਦੇ ਵਿੱਚ ਵੀ ਜਿਹੜਾ ਕਹਿ ਰਹੇ ਵੀ ਉੱਨੀ ਸੌ ਬਤਾਲੀ ਦੇ ਵਿੱਚ ਜਿਹੜਾ ਘਰ ਬਣਾਇਆ ਗਿਆ, ਇਹਦੇ ਵਿੱਚ ਵੀ ਕਿਤੇ ਨਾ ਕਿਤੇ ਜਿਹੜੀ ਹੈ ਨਾਨਕਸ਼ਾਹੀ ਇੱਟ ਦਾ ਹੀ ਪ੍ਰਯੋਗ ਹੋਇਆ ਆ। ਨਾਨਕਸ਼ਾਹੀ ਇੱਟ ਦੇ ਨਾਲ ਹੀ ਜਿਹੜਾ ਆ ਇਹਨੂੰ ਵੀ ਜਿਹੜਾ ਆ ਮੇਨਟੇਨ ਕਰਕੇ ਰੱਖਿਆ ਹੋਇਆ ਹੈ ਤੇ ਬਣਾਇਆ ਗਿਆ ਆ। ਬਹੁਤ ਹੀ ਪੁਰਾਤਨ ਜਿਹੜਾ ਉੱਪਰੋਂ ਮੈਂ ਤਸਵੀਰਾਂ ਲੈਣ ਦੀ ਕੋਸ਼ਿਸ਼ ਕਰਦਾ ਪਿਆ ਵਾਂ, ਹੇਠਾਂ ਤੋਂ ਤੁਹਾਨੂੰ ਜਿਹੜੀਆਂ ਸਾਰੀਆਂ ਤਸਵੀਰਾਂ ਪਹਿਲਾਂ ਆਪਾਂ ਵਿਖਾ ਚੁੱਕੇ ਆ। ਤੇ ਬਹੁਤ ਹੀ ਖੂਬਸੂਰਤ ਜਿਹੜਾ ਆ ਸਾਰੇ ਦਾ ਸਾਰਾ ਜਿਹੜਾ ਮਾਹੌਲ, ਮੈਂ ਖੁਦ ਹੈਰਾਨ ਆ ਵੀ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜਾ ਆ ਇਹ ਚੀਜ਼ ਜਿਹੜੀ ਇਹ ਕਿੰਨੀ ਖੂਬਸੂਰਤੀ ਦੇ ਨਾਲ ਜਿਹੜੀ ਇਹ ਬਣਾਈ ਹੋਈ ਹੈ। ਥੋੜਾ ਉੱਪਰ ਜਾ ਕੇ ਜਿਹੜਾ ਟੌਪ, ਕਿਉਂਕਿ ਉਧਰ ਜਿਹੜਾ ਤੁਹਾਨੂੰ ਦਿਖਾਇਆ ਸੀ ਉਹਦੇ ਹੀ ਟੌਪ ਤੇ ਨਹੀਂ ਜਾ ਸਕੇ ਸੀ, ਪਰ ਇਹਦੇ ਟੌਪ ਤੇ ਜਾ ਕੇ ਜਿਹੜਾ ਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਪਾਣੀ ਵਾਲੀ ਟੈਂਕੀ ਹੈ ਨਾ ਭਾਈ, ਕਿਆ ਬਾਤ ਆ। ਦੇਖੋ ਜੀ ਪਾਣੀ ਵਾਲੀ ਟੈਂਕੀ ਅੱਜ ਵੀ ਜਿਹੜੀ ਇਹ ਇਸ ਤਰ੍ਹਾਂ ਦੀ ਉੱਨੀ ਸੌ ਇਕਤਾਲੀ ਬਤਾਲੀ ਚ ਵੀ ਟੈਂਕੀਆਂ ਜਿਹੜੀਆਂ ਨੇ, ਕਿਆ ਬਾਤਾਂ ਯਾਰ, ਕਿੰਨੀ ਤਗੜੀ ਗੱਲ ਹੈ ਵੀ ਉਸ ਸਮੇਂ ਦੇ ਵਿੱਚ ਵੀ ਜਿਹੜੀਆਂ ਨੇ ਟੈਂਕੀਆਂ ਜਿਹੜੀਆਂ ਰੱਖੀਆਂ ਗਈਆਂ ਸੀ, ਜਦੋਂ ਕਿ ਲੋਕਾਂ ਨੂੰ ਖੂਹ ਪੁੱਟਣ 'ਚ ਵੀ ਪ੍ਰੋਬਲਮ ਆਉਂਦੀ ਸੀ। ਨਲਕੇ ਸ਼ਾਇਦ ਨਲਕੇ ਹੀ ਉਦੋਂ, ਤੇ ਨਲਕਿਆਂ ਦੇ ਨਾਲ ਦੀ ਨਾਲ ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨੇ ਪੁਰਾਣੇ ਸਮੇਂ ਦੇ ਵਿੱਚ ਵੀ ਮੋਟਰਾਂ ਦਾ ਕੰਮ ਜ਼ਰੂਰ ਹੈਗਾ ਸੀ, ਕਿਉਂਕਿ ਇਹ ਦੇਖੋ ਤੁਸੀਂ ਉਸ ਸਮੇਂ ਤੋਂ ਜਿਹੜੀ ਹੈ ਇਹ ਬਣੀ ਹੋਈ ਜਿਹੜੀ ਟੈਂਕੀ, ਤੇ ਉੱਪਰ ਦਾ ਤੁਸੀਂ ਦੇਖਦੇ ਪਏ ਹੋ ਵੀ ਕਿੰਨੇ ਸੋਹਣੇ ਤਰੀਕੇ ਦੇ ਨਾਲ ਜਿਹੜੀ ਬਿਲਡਿੰਗ ਦਾ ਚਾਰ ਚਫੇਰਾ ਆ ਜਿਹੜਾ ਘੇਰਾ ਬਣਾਇਆ ਹੋਇਆ ਆ, ਬਹੁਤ ਹੀ ਖੂਬਸੂਰਤ ਤਸਵੀਰਾਂ ਦੇ ਨਾਲ। ਜੇਕਰ ਆਪਾਂ ਇੱਧਰ ਨੂੰ ਤਸਵੀਰਾਂ ਦਿਖਾਈਏ ਤਾਂ ਹੇਠਾਂ ਇਸ ਟਾਈਮ ਅਸੀਂ ਤੀਸਰੀ ਮੰਜ਼ਿਲ ਤੋਂ ਉੱਪਰ ਆ, ਤੇ ਇੱਧਰਲੀ ਸਾਈਡ ਤੇ ਜਿਹੜਾ ਪਾਰਕ ਬਣਿਆ ਹੋਇਆ ਆ, ਇਹ ਜਿਹੜੀ ਚੀਜ਼ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਇਹ ਦੋ ਸੌ ਸਾਲ ਦੇ ਲਾਗੇ ਚਾਗੇ ਆ, ਪਰ ਜਿਹੜੀ ਇਹ ਇਸ ਟਾਈਮ ਜਿਹੜੇ ਚੁਬਾਰੇ ਤੇ ਮੈਂ ਖੜਾ ਵਾਂ ਇਹ ਉੱਨੀ ਸੌ ਇਕਤਾਲੀ ਯਾਨੀ ਕਿ ਅੱਸੀ ਪਚਾਸੀ ਸਾਲ ਤੋਂ ਜਿਹੜਾ ਇਹ ਬਣਿਆ ਹੋਇਆ ਆ, ਪਰ ਉੱਧਰਲਾ ਜਿਹੜਾ ਦੋ ਸੌ ਸਾਲ ਪੁਰਾਣਾ ਜਿਹੜਾ ਕਿ ਚੌਥੀ ਪੀੜ੍ਹੀ ਤੋਂ ਜਿਹੜਾ ਆ ਸਾਂਭ ਕੇ ਰੱਖਿਆ ਹੋਇਆ ਆ, ਅਜੇ ਵੀ ਇਹਨਾਂ ਨੇ ਜਿਹੜੀ ਇਹ ਸਾਰੀ ਦੀ ਸਾਰੀ ਸਾਂਭੀ ਹੋਈ ਹੈ। ਸਾਹਮਣੇ ਤੁਹਾਨੂੰ ਦੱਸ ਦਈਏ ਕਿ ਥੋੜ੍ਹਾ ਜਿਹੜਾ ਆ ਉਹ ਘੁਣ ਖਾਣ ਦੇ ਨਾਲ ਜਿਹੜੇ ਸਤੀਰ ਡਿੱਗ ਪਏ, ਕਿਉਂਕਿ ਦੋ ਸੌ ਸਾਲ ਪੁਰਾਣੀਆਂ ਕੋਈ ਚੀਜ਼ਾਂ ਜਿਹੜੀਆਂ ਜਦੋਂ ਨਹੀਂ ਸਾਂਭੀਆਂ ਜਾਂਦੀਆਂ ਤਾਂ ਡਿੱਗ ਪੈਂਦੀਆਂ ਨੇ। ਉਧਰੋਂ ਤਾਂ ਢਹਿ ਗਿਆ, ਪਰ ਇੱਧਰ ਵਾਲਾ ਫੇਰ ਵੀ ਅਜੇ ਜਿਹੜਾ ਆ ਮੇਨਟੇਨ ਕਰਕੇ ਰੱਖਿਆ ਹੋਇਆ ਆ। ਤੇ ਦੋਸਤੋ ਇਸ ਟਾਈਮ ਜਿਹੜੀ ਅਸੀਂ ਤੁਹਾਨੂੰ ਜਿਹੜੀ ਸੱਤ ਵਿਖਾ ਰਹੇ ਆ, ਇਹਨੂੰ ਪੁਰਾਣੀ ਸੰਦੂਖੀ ਸੱਤ ਬੋਲਦੇ ਆ। ਪੁਰਾਣੀਆਂ ਜਿਹੜੀਆਂ ਫੱਟਿਆਂ ਵਾਲੀਆਂ ਸੱਤਾਂ ਹੁੰਦੀਆਂ ਸੀ ਉਹਨਾਂ ਨੂੰ ਸੰਦੂਖੀ ਸੱਤਾਂ ਬੋਲਦੇ ਆ। ਇਹ ਉਸ ਸਮੇਂ ਦੀ ਜਿਹੜੀ ਇਹ ਦੋ ਸੌ ਸਾਲ ਪੁਰਾਣੀ ਜਿਹੜੀ ਸੱਤ ਜਿਹਨੂੰ ਆਪਾਂ ਕਹਿ ਸਕਦੇ ਆ ਫੱਟਿਆਂ ਵਾਲੀ, ਉਹ ਉਹ ਸੱਤ ਜਿਹੜੀ ਏ ਅਜੇ ਵੀ ਸਾਂਭੀ ਹੋਈ ਏ। ਬਾਕੀ ਦੀਵਾਰਾਂ ਤੁਸੀਂ ਖੁਦ ਹੀ ਵੇਖ ਲਓ ਵੀ ਨਾਨਕਸ਼ਾਹੀ ਇੱਟਾਂ ਦੇ ਨਾਲ ਜਿਹੜੀਆਂ ਨੇ ਬਣੀਆਂ ਹੋਈਆਂ ਨੇ। ਇਹ ਸਾਰੀ ਦੀਆਂ ਸਾਰੀਆਂ ਜਿਹੜੀਆਂ ਨਾਨਕਸ਼ਾਹੀ ਇੱਟਾਂ ਹੀ ਲੱਗੀਆਂ ਹੋਈਆਂ ਨੇ ਉੱਪਰ ਤੱਕ, ਤੇ ਸਾਰੇ ਦਾ ਸਾਰਾ ਜਿਹੜਾ ਆ ਪੁਰਾਤਨ ਇੱਕ ਹਵੇਲੀ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਪੁਰਾਤਨ ਹਵੇਲੀ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਅਸੀਂ ਸਾਂਝੀਆਂ ਕਰਦੇ ਪਏ ਹਾਂ। ਤੇ ਤੁਸੀਂ ਇਸ ਟਾਈਮ ਬਜ਼ੁਰਗਾਂ ਦੀ ਇੱਕ ਸੋਹਣੀ ਤਸਵੀਰ ਵੀ ਜਿਹੜੀ ਹੈ ਇੱਥੇ ਲੱਗੀ ਹੋਈ ਦੇਖ ਸਕਦੇ ਹੋ। ਜਿਹੜੇ ਸਾਡੇ ਰਣਜੋਤ ਸਿੰਘ ਜੀ ਨੇ, ਉਹਨਾਂ ਦੇ ਫਾਦਰ ਸਾਹਿਬ ਤੇ ਮਾਤਾ ਸ੍ਰੀ ਦੀ ਤਸਵੀਰ ਵੀ ਲੱਗੀ ਹੋਈ ਹੈ, ਜਿਨ੍ਹਾਂ ਨੇ ਇਸ ਨੂੰ ਸੰਭਾਲ ਕੇ ਰੱਖਿਆ ਤੇ ਇਸ ਚੀਜ਼ ਨੂੰ ਸਾਂਭਦੇ ਸਾਂਭਦੇ ਜਿਹੜਾ ਆ ਸਰਦਾਰ ਰਣਜੋਤ ਸਿੰਘ ਹੋਣਾ ਨੇ ਵੀ ਇਹ ਚੀਜ਼ ਨੂੰ ਪੂਰੀ ਤਰ੍ਹਾਂ ਮੇਨਟੇਨ ਕਰਕੇ ਤੇ ਇਸ ਪਿਛੋਕੜ ਚੀਜ਼ ਨੂੰ ਜਿਹੜਾ ਆ ਬੜੀ ਹੀ ਖੂਬਸੂਰਤੀ ਤਰੀਕੇ ਦੇ ਨਾਲ ਸੰਭਾਲ।